ਝੋਨੇ ਦਾ ਪੀਲਾ ਹੋਣਾ ਝੋਨੇ ਦੇ ਵਿੱਚ ਫੈਰਸ ਦੀ ਡੈਫੀਸ਼ੀਐਂਸੀ ਨੂੰ ਜਿਹੜਾ ਦੱਸਦਾ। ਇਹ ਝੋਨਾ ਤੁਹਾਡੇ ਸਾਹਮਣੇ ਜਿਹੜਾ ਲੌਂਸਾਂ ਪੀਲੀਆਂ ਪਈਆਂ ਨੇ, ਇਹ ਲੋਹੇ ਦੀ ਘਾਟ ਹੈ ਇੱਥੇ, ਫੈਰਸ ਦੀ ਡੈਫੀਸ਼ੀਐਂਸੀ। ਉਹਦੇ ਕਾਰਨ ਕਈ ਹੋ ਸਕਦੇ ਆ। ਲੋਹੇ ਦੀ ਘਾਟ ਦਿਖਾਉਣ ਦੇ ਤੁਸੀਂ ਆ ਲੌਂਸਾਂ 'ਚ ਦੇਖ ਰਹੇ ਹੋ, ਇਹਦੇ ਕਾਰਨ ਬਹੁਤ ਹੋ ਸਕਦੇ ਆ ਵੀ ਪੀਲਾ ਕਿਉਂ ਹੈ, ਹੈ ਲੋਹੇ ਦੀ ਘਾਟ। ਲੋਹੇ ਦੀ ਘਾਟ ਕਿਉਂ ਦਿਖਾਈ ਦੇ ਰਹੀ ਹੈ? ਇਹਦੇ ਦੋ ਤਿੰਨ ਰੀਜ਼ਨ ਹੁੰਦੇ ਆ। ਇੱਕ ਰੀਜ਼ਨ ਇਹਦਾ ਹੁੰਦਾ ਵੀ ਇਹਦੀ ਜੜ ਦੇ ਵਿੱਚ ਜਿਹੜਾ ਹੈਗਾ ਨਿਮਾਟੋਡ ਹੋ ਸਕਦਾ। ਨਿਮਾਟੋਡ ਜੜ ਦੇ ਵਿੱਚ ਹੁੱਕ ਟਾਈਪ ਦੀਆਂ ਗੰਢਾਂ ਬਣ ਜਾਂਦੀਆਂ। ਬੂਟਾ ਸਿੱਧਾ ਪੱਟੋਗੇ ਤਾਂ ਬੂਟਾ ਤੁਹਾਡੇ ਹੱਥ 'ਚ ਜਿਹੜੀਆਂ ਉਹ ਗੰਢਾਂ ਵਾਲੀਆਂ ਜੜ੍ਹਾਂ ਉਹ ਟੁੱਟ ਜਾਣਗੀਆਂ, ਨਹੀਂ ਆਉਣਗੀਆਂ। ਇਹਨੂੰ ਪੂਰਾ ਸਾਈਡ ਤੋਂ ਮਿੱਟੀ ਸਮੇਤ ਬਾਹਰ ਕੱਢ ਕੇ ਫਿਰ ਮਿੱਟੀ ਝਾੜ ਕੇ ਫੇਰ ਪਤਾ ਲੱਗੂ ਵੀ ਨਿਮਾਟੋਡ ਹੈ, ਉਹਦੇ ਕਾਰਨ ਪੀਲਾ ਪੈ ਰਿਹਾ, ਯਾਨੀ ਕਿ ਲੋਹੇ ਦੀ ਘਾਟ ਦਿਖਾ ਰਿਹਾ, ਜਾਂ ਫਿਰ ਤੁਹਾਡੇ ਰੇਸਲਾ, ਜਿਸ ਤਰ੍ਹਾਂ ਇਹਦੇ ਵਿੱਚ ਦਿਖ ਰਿਹਾ ਇਹ ਰੇਤੇ ਦੀ, ਇੱਥੇ ਆਹ ਰੇਤਾ ਤੁਸੀਂ ਦੇਖ ਰਹੇ ਹੋ, ਇੱਥੇ ਰੇਤਾ ਹੈਗਾ, ਮਿੱਟੀ ਹੈ ਨਹੀਂ ਗੀ। ਤਾਂ ਰੇਤਲੇ ਵਾਹਣਾਂ ਦੇ ਵਿੱਚ ਪਹਿਲੇ 40-45 ਦਿਨ ਜਿਹੜੀ ਫੈਰਸ ਦੀ ਡੈਫੀਸ਼ੀਐਂਸੀ ਹੈ, ਲੋਹੇ ਦੀ ਘਾਟ, ਉਹ ਦਿਖਾਊਗਾ। ਰੇਤੇ ਵਾਲੇ 'ਚ ਹੀ ਨਿਮਾਟੋਡ ਪੈਂਦਾ, ਇਹ ਵੀ ਕੰਸਰਨ ਹੈ ਇਹਦਾ ਨਾਲ ਹੀ ਕਿ ਨਿਮਾਟੋਡ ਵੀ ਰੇਤੇ ਵਾਲੇ 'ਚ ਹੁੰਦਾ। ਤਾਂ ਕਿਸਾਨ ਵੀਰੋ, ਅਗਰ ਇਹੋ ਜਿਹੀ ਸਮੱਸਿਆ ਆ ਰਹੀ ਹੈ, ਇਹ ਲੋਹੇ ਦੀ ਤੁਹਾਡੇ ਘਾਟ ਆ ਗਈ। ਲੋਹਾ ਮਿੱਟੀ ਰਾਹੀਂ ਕੰਮ ਨਹੀਂ ਕਰਦਾ। ਕਈ ਵਾਰੀ ਆਪਾਂ ਨਾ ਮਿੱਟੀ 'ਚ ਪਾ ਦਿੰਨੇ ਆ ਵੀ ਯਾਰ ਆਹ ਲੈ ਯਾਰ 5 ਕਿਲੋ 7 ਕਿਲੋ ਤਾਂ ਮਿੱਟੀ 'ਚ ਪਾ ਲਾ। ਲੋਹਾ ਕਦੇ ਵੀ ਮਿੱਟੀ ਰਾਹੀਂ ਕੰਮ ਨਹੀਂ ਕਰਦਾ। ਲੋਹੇ ਨੂੰ ਤੁਸੀਂ ਇਸ ਤਰ੍ਹਾਂ ਜੜ੍ਹਾਂ ਦੇਖੋ ਤੇ ਜੜ੍ਹਾਂ ਜਿਹੜੀਆਂ ਤੁਹਾਡੀਆਂ ਹੁੱਕ ਟਾਈਪ ਦੀਆਂ ਗੰਢਾਂ ਜਿਹੜੀਆਂ ਤੁਹਾਨੂੰ ਜਿਹੜੀ ਵੀ ਜੜ ਨਾਲ ਆਈ ਆ, ਆਹ ਦੇਖੋ, ਇਹ ਆਹ ਗੰਢ ਆ, ਆਹ ਮੇਰੀ ਉਂਗਲ ਤੇ ਪਈ ਆ। ਇਸ ਤਰ੍ਹਾਂ ਦੀਆਂ ਗੰਢਾਂ ਐਂਡ ਤੇ ਜੜ੍ਹਾਂ ਦੇ ਮਿਲਣਗੀਆਂ। ਤਾਂ ਇੱਥੇ ਕਲੀਅਰ ਹੈ ਵੀ ਨਿਮਾਟੋਡ ਹੈ। ਨਿਮਾਟੋਡ ਵੀ ਰੇਤਲੇ ਚ ਆਊਗੀ ਤੇ ਉੱਥੇ ਫੈਰਸ ਦੀ ਡੈਫੀਸ਼ੀਐਂਸੀ ਵੀ ਪਹਿਲੇ 40-45 ਦਿਨ ਝੋਨਾ ਦਿਖਾਊਗਾ। ਹੁਣ ਇੱਥੇ ਕਰਨਾ ਕੀ ਹੈ? ਜਦੋਂ ਫੈਰਸ ਦੀ ਡੈਫੀਸ਼ੀਐਂਸੀ ਆ ਗਈ, ਜ਼ਿੰਕ ਦੀ ਵੀ ਨਾਲ ਦਿਖਾਈ ਦੇਊਗੀ। ਜ਼ਿੰਕ ਦੀਆਂ ਨਿਸ਼ਾਨੀਆਂ ਨੇ, ਪਹਿਲਾਂ ਵੀ ਆਪਾਂ ਵੀਡੀਓ ਪਾਈ ਹੈ ਇਸ ਤਰ੍ਹਾਂ ਲਾਲੀ ਬਿਲਕੁਲ। ਤਾਂ ਹੁਣ ਇਹਦੇ 'ਚ ਕਰਨਾ ਕੀ ਆ ਤੁਸੀਂ? ਲੋਹਾ ਮਿੱਟੀ ਰਾਹੀਂ ਕੰਮ ਬਿਲਕੁਲ ਨਹੀਂ ਕਰਦਾ। ਮਿੱਟੀ ਪਾਈ ਦਾ ਲੋਹਾ, ਮਿੱਟੀ 'ਚ ਲੋਹਾ ਪਾਉਣ ਦਾ ਕੋਈ ਵੀ ਦਮ ਨਹੀਂ। ਤੁਸੀਂ ਇਹਨੂੰ ਘਾਟ ਨੂੰ ਦੂਰ ਕਰਨ ਲਈ ਚਲੇਟਡ ਲੋਹਾ ਲੈ ਲਓ, 19% ਲੈ ਲਓ, ਜਿਹੜਾ ਵੀ ਬਾਜ਼ਾਰ 'ਚੋਂ ਮਿਲਦਾ, ਉਹ ਰਿਕਮੈਂਡਡ ਡੋਜ਼ ਦੇ ਅਨੁਸਾਰ। ਵਿੱਚ ਜ਼ਿੰਕ ਵੀ ਜਿਹੜੀ ਤੁਸੀਂ ਲਿਕੁਇਡ ਲੈ ਲਓ ਚਾਹੇ ਚਲੇਟਡ ਲੈ ਲਓ, ਉਹ ਵੀ ਰਿਕਮੈਂਡਡ ਡੋਜ਼ ਦੇ ਅਨੁਸਾਰ ਕਲੀ ਦੇ ਪਾਣੀ ਨਾਲ, ਕਲੀ ਭਿਉਂ ਲਓ ਪਹਿਲਾਂ ਇੱਕ ਰਾਤ, ਉਹਦੇ ਪਾਣੀ ਨਾਲ ਮਿਕਸ ਕਰਕੇ ਜਿਹੜੀ ਉਹਨੂੰ ਪਾਉਂਗੇ, ਦੋ ਸਪਰੇਆਂ ਤੁਹਾਨੂੰ ਕਰਨੀਆਂ ਪੈਣਗੀਆਂ ਤੇ ਫੈਰਸ ਦੀ ਡੈਫੀਸ਼ੀਐਂਸੀ ਰਿਕਵਰ ਕਰ ਜੂ, ਤਾਂ ਤੁਹਾਡੀ ਸਮੱਸਿਆ ਦਾ ਉੱਧਰੋਂ ਵੀ ਹੱਲ ਪਊ। ਤੇ ਦੂਜਾ ਤੁਹਾਨੂੰ ਇਹਦੇ 'ਚ ਜੇ ਜ਼ਿਆਦਾ ਹੈਗੀ ਤਾਂ ਤੁਹਾਨੂੰ ਨਿਮਾਟੋਡ ਦਾ ਵੀ ਹੱਲ ਕਰਨਾ ਪਊ। ਉਹਦੇ ਵਿੱਚ ਤੁਹਾਨੂੰ ਨਿਮਾਟੋ ਫ੍ਰੀ ਵਗੈਰਾ ਤੇ ਜਾਂ ਫਿਰ ਫਿਊਰਾਡਾਨ, ਉਹਦਾ ਵਧੀਆ ਰਿਜ਼ਲਟ ਆਉਂਦਾ। ਫਿਊਰਾਡਾਨ ਜਿਹੜੀ ਕਾਰਬੋਫਿਊਰਾਨ ਹੈ, ਉਹ ਪਾਉਣੀ ਪਊਗੀ ਤਾਂ ਕਿ ਜੋ ਸਮੱਸਿਆ ਜਿਹੜੀ ਜੜ ਚੋਂ ਵੀ ਖਤਮ ਹੋ ਜਾਏ ਤੇ ਪੱਤਿਆਂ ਰਾਹੀਂ ਇਹਦੀ <coughs> ਪੂਰਤੀ ਤੁਸੀਂ ਸਪਰੇਅ ਰਾਹੀਂ ਕਰ ਸਕਦੇ ਹੋ। ਤਾਂ ਦੋ ਸਪਰੇਆਂ ਜਿਹੜੀਆਂ ਇਹਦੇ ਤੇ ਰਿਕਮੈਂਡ ਹੈ।